ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਇੱਕ ਸੰਤ ਵੱਲੋਂ ਪੁਲਿਸ ਉੱਪਰ ਕਾਰਵਾਈ ਨਾ ਕਰਨ ਦੇ ਦੋਸ਼ ਲਗਾ ਕੇ ਲੁਧਿਆਣਾ ਫਿਰੋਜ਼ਪੁਰ ਰੋਡ ਨੂੰ ਜਾਮ ਕਰ ਦਿੱਤਾ ਗਿਆ, ਜਿਸ ਨਾਲ ਟ੍ਰੈਫਿਕ ਜਾਮ ਹੋ ਗਿਆ। ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਵੱਲੋਂ ਸੰਤ ਨੂੰ ਕਾਰਵਾਈ ਦਾ ਆਸ਼ਵਾਸਨ ਦੇ ਕੇ ਧਰਨੇ ਤੋਂ ਉਠਵਾਇਆ ਗਿਆ। ਜਾਣਕਾਰੀ ਦਿੰਦੇ ਹੋਏ ਸੰਤ ਨੇ ਕਿਹਾ ਕਿ ਉਹ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਕਰ ਚੁੱਕਾ ਹੈ, ਮਗਰ ਉਹਨਾਂ ਦੀ ਸ਼ਿਕਾਇਤ ਉਪਰੰਤ ਕਾਰਵਾਈ ਨਹੀਂ ਹੋ ਰਹੀ, ਜਿਸ ਦੇ ਵਿਰੋਧ ਦੇ ਵਿੱਚ ਅੱਜ ਉਹ ਰੋਡ ਜਾਮ ਕਰਨ ਨੂੰ ਮਜਬੂਰ ਹੋ ਗਏ ਹਨ।
ਮੈਨੂੰ ਨਾ 2020 ਦਾ ਬੰਦਾ ਕੋਈ ਅਸ਼ਲੀਲ ਮੈਸੇਜ ਕਰਦਾ ਪਿਆ, ਅਸ਼ਲੀਲ ਮੈਸੇਜ ਕਰਦਾ ਪਿਆ, ਵੀਡੀਓ ਫਿਲਮਾਂ ਭੇਜਦਾ ਆਪਣੀਆਂ। ਅੱਛਾ ਜੀ। ਉਹਦੇ ਵਾਸਤੇ ਕੰਪਲੇਂਟ ਦਿੱਤੀ 2020 ਦੀ ਤੇ ਅੱਜ 2025 ਹੋ ਗਿਆ। ਤਿੰਨ ਵਾਰ ਸੀਪੀ ਸਾਹਿਬ ਨੂੰ ਮਿਲਿਆ, ਡੀਸੀ ਸਾਹਿਬ ਨੂੰ ਮਿਲਿਆ, ਕੋਈ ਕਾਰਵਾਈ ਨਹੀਂ ਹੈਗੀ। 2024 ਦੇ ਵਿੱਚ ਅਕਤੂਬਰ ਨਾਲ ਸਾਡੇ ਪ੍ਰਦੂਸ਼ਣ ਚੱਲਦਾ ਬਹੁਤ ਬਹੁਤ, ਰਾਤ ਸਾਹ ਲੈਣਾ ਔਖਾ ਹੋ ਜਾਂਦਾ। ਉਹਦੀ ਕੰਪਲੇਂਟ ਦਿੱਤੀ ਆ, ਉਹਦੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੈਗੀ। 2024 2025 ਹੋ ਗਿਆ। ਇੱਕ ਬੱਚੇ ਕੋਲ ਮੇਰੇ ਐਕਟਿਵਾ ਖੋਹ ਕੇ ਲੈ ਕੇ ਗਏ ਅਕਤੂਬਰ ਮਹੀਨੇ ਪਹਿਲੇ 2024 ਦੀ, ਉਹ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੈਗੀ। ਆ ਮੇਰੀਆਂ ਤਿੰਨ ਦਰਖਾਸਤਾਂ ਹੈਗੀਆਂ, ਤਿੰਨਾਂ ਦਰਖਾਸਤਾਂ 'ਚ ਕੋਈ ਕਾਰਵਾਈ ਨਹੀਂ। ਮੈਂ ਸੀਪੀ ਸਾਹਿਬ ਨੂੰ ਤਿੰਨ ਵਾਰ ਮਿਲਿਆ, ਕੋਈ ਅੱਗੇ ਸੁਣਵਾਈ ਨਹੀਂ। ਸਾਈਬਰ ਕ੍ਰਾਈਮ 15-20 ਚੱਕਰ ਮਾਰ ਲਏ, ਉੱਥੇ ਕੋਈ ਸੁਣਵਾਈ ਨਹੀਂ। ਦੱਸੋ ਇਹ ਤੋਂ ਬਾਅਦ ਹੋਰ ਹੱਲ ਕਿਹੜਾ ਹੈਗਾ ਦੱਸ?
ਆਪਣਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਭੁਪਿੰਦਰ ਸਿੰਘ ਆ।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਬੰਦਗੀ ਦਾ ਘਰ ਭਾਮੀਆਂ ਖੁਰਦ ਬੰਦਗੀ ਦਾ ਘਰ ਤੋਂ ਆ।
ਜੀ। ਜਿਹੜਾ ਹੁਣ ਤੁਸੀਂ ਗੱਡੀ ਏਦਾਂ ਟੇਢੀ ਲਗਾ ਕੇ ਰੋਡ ਪਬਲਿਕ ਪਰੇਸ਼ਾਨ
ਦੇਖੋ, ਸਾਡੀ ਸੁਣਵਾਈ ਨਹੀਂ ਹੁੰਦੀ, ਹੁਣ ਹਾਲ ਇਹੀ ਆ। ਹੁਣ ਮੈਨੂੰ ਆਪ ਤਕਲੀਫ ਹੁੰਦੀ ਹੈ ਕਿ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ। ਮੈਂ ਤਾਂ ਗੱਡੀ ਰਸਤਾ ਛੱਡਿਆ ਹੋਇਆ ਨਾਲੇ, ਠੀਕ ਹੈ ਨਾ, ਪੂਰਾ ਰਸਤਾ ਨਹੀਂ ਬੰਦ ਕੀਤਾ ਇਸੀ ਕਰਕੇ ਮੈਂ ਕਿ ਕਿਸੇ ਨੂੰ ਪਰੇਸ਼ਾਨੀ ਨਾ ਆਵੇ।
ਸਰ, ਕਿੰਨੀ ਦੇਰ ਤੋਂ ਜਿਹੜੇ ਮੈਸੇਜ ਕੀਤੇ ਜਾ
ਇਹ 2020 ਤੋਂ ਲੈ ਕੇ 2025 ਹੋ ਗਿਆ।
ਕਿਹੜੇ ਥਾਣੇ 'ਚ ਕੰਪਲੇਂਟ ਕੀਤੀ?
ਇਹ ਮੈਂ ਸੀਪੀ ਸਾਹਿਬ ਨੂੰ ਦਿੱਤੀ ਕੰਪਲੇਂਟ, ਸਿੱਧੀ ਇੱਥੇ ਦਿੱਤੀ ਕੰਪਲੇਂਟ। ਹਾਂਜੀ।
ਪਤਾ ਲੱਗਾ ਕਿਹੜਾ ਬੰਦਾ ਕੌਣ ਸੀ?
ਉਹ ਪੁਲਿਸ ਕਾਰਵਾਈ ਕਰੂ ਤਾਂ ਹੀ ਹੈ। ਸਾਈਬਰ ਕ੍ਰਾਈਮ ਜਾਂਦਾ ਰਿਹਾ, 15 ਚੱਕਰ ਮਾਰ ਲਏ, ਕੋਈ ਸੁਣਦਾ ਹੀ ਨਹੀਂ ਪਿਆ ਸੁਣਵਾਈ।
ਲੋਕਲ ਨੰਬਰ ਹੈ ਜਾਂ ਬਾਹਰਲਾ ਪਾਕਿਸਤਾਨ?
ਇਹ ਨਹੀਂ ਪਤਾ, ਲੋਕਲ ਨੰਬਰ ਹੈਗਾ ਮੇਰਾ ਖਿਆਲ ਇਹ ਸ਼ਾਇਦ।
ਆਇਓ, ਕੀ ਹੈਗਾ ਪ੍ਰੂਫ?
ਪ੍ਰੂਫ ਨਹੀਂ ਆ, ਦੇਖੋ ਐਪਲੀਕੇਸ਼ਨ ਆ ਮੇਰੀ।
ਕਰਦੇ ਹੋ ਹੁਣ ਤੁਸੀਂ?
ਪ੍ਰੂਫ ਮੰਗ ਕੀ, ਕਾਰਵਾਈ ਹੋਣੀ ਚਾਹੀਦੀ ਵੱਧ ਤੋਂ ਵੱਧ।
ਨਹੀਂ,
ਜਿਹੜੇ ਅਫਸਰ ਨਹੀਂ ਕੰਮ ਕਰਦੇ ਹੁਣ ਡਿਸਮਿਸ ਕਰੋ ਉਹਨਾਂ ਨੂੰ।
ਸੋਸ਼ਲ ਮੀਡੀਆ ਭਾਜੀ, WhatsApp ਤੇ ਮੈਸੇਜ ਆਉਂਦਾ ਸੀ, Facebook ਤੇ ਆਉਂਦਾ ਸੀ?
ਹਾਂਜੀ, ਕਰਨ ਲੱਗੇ। ਮੈਸੇਂਜਰ ਤੇ ਆਉਂਦੇ, ਫੇਸਬੁੱਕ ਮੈਸੇਂਜਰ ਤੇ। ਹਾਂਜੀ।
ਅੱਛਾ।
ਕੀ ਕੰਮ ਕਰਦੇ ਹੋ ਤੁਸੀਂ? ਮੇਰਾ ਦਰਬਾਰ ਆ, ਸੋਸ਼ਲ ਵਰਕਰ ਆ ਮੈਂ, ਬੰਦਗੀ ਦਾ ਘਰ ਲਾ ਦਰਬਾਰ ਆ, ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਨਾ, ਨਾਮ ਦੇ ਨਾਲ ਜੋੜਦਾ।
ਉਹ ਮਨਾ ਚੱਕ ਲਈ ਹੈ ਗੱਡੀ, ਉਹਨਾਂ ਦੀ ਤਸੱਲੀ ਹੋ ਗਈ ਹੈ।
ਰੋਡ
ਦਰਖਾਸਤ ਉਹਨਾਂ ਬਿਲਕੁਲ ਬਿਲਕੁਲ ਰੋਡ ਕਲੀਅਰ ਹੋ ਗਈ।
ਹੈ ਕੌਣ ਸੀ ਸਰ?
ਮਾਮਲਾ ਕੀ ਸੀਗਾ? ਮੈਂ ਇਹਨਾਂ ਦੀ ਦਰਖਾਸਤ ਦੇਖ ਕੇ ਦੱਸ
ਸਰ, ਲਾਈਵ ਹੈ, ਪਲੀਜ਼ ਸਰ।
ਇਹਨਾਂ ਕੋਲ ਕੋਈ ਕਾਰਵਾਈ ਨਹੀਂ ਹੈ, ਨਾ ਜਵਾਬ ਦਾ ਹੈਗਾ ਗੱਲ ਦਾ ਇਹਨਾਂ ਨੂੰ, ਠੀਕ ਹੈ ਨਾ। 2025 ਦਾ ਕੰਪਲੇਂਟ, 2020 ਦੀ ਕੰਪਲੇਂਟ ਕਰਦਾ ਪਿਆ, ਕੋਈ ਕਾਰਵਾਈ ਨਹੀਂ ਕਰਦੇ ਪਏ। ਤਿੰਨ ਦਰਖਾਸਤਾਂ ਮੇਰੇ, ਤਿੰਨਾਂ ਦੇ ਕਾਰਵਾਈ ਨਹੀਂ ਹੈਗੀ। ਐਜ ਅਫਸਰ ਦਿਹਾੜੀ ਤੇ ਲਾਓ, ਦੱਸ ਕੀ ਕਰਦੇ ਅਫਸਰ ਇਹ ਹੈ? ਆਮ ਆਦਮੀ ਪਾਰਟੀ ਸਰਕਾਰ ਆ, ਕਾਹਦੀ ਆਮ ਆਦਮੀ ਪਾਰਟੀ? ਆਮ ਆਦਮੀ ਸੁਣਵਾਈ ਨਹੀਂ ਹੈਗੀ। ਸਾਡੇ ਵਰਗੇ ਸੋਸ਼ਲ ਵਰਕਰ ਦਾ ਇਹ ਹਾਲ ਆ, ਆਮ ਬੰਦੇ ਦਾ ਕੀ ਹਾਲ ਹੋਵੇਗਾ ਉੱਥੇ?
ਭਾਜੀ, ਤੁਹਾਨੂੰ ਆਂਦੀਆਂ ਸੀ ਜਿਹੜੇ?
ਹਾਂਜੀ, ਮੈਨੂੰ ਆਂਦੀ ਮੈਸੇਂਜਰ ਤੇ। ਹਾਂਜੀ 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 ਹਾਂਜੀ, ਹੈਗੇ ਹੈਗੇ, ਸਭ ਕੁਝ ਹੈ, ਪ੍ਰੂਫ ਹੈਗੇ।
ਇਹਨੇ ਦਰਖਾਸਤ ਦੇਖ ਕੇ ਫਿਰ ਦੱਸਦੇ ਕੀ ਮਾਮਲਾ।
ਨਹੀਂ ਸਰ, ਥੋੜਾ ਦੱਸ ਦਿਓ, ਥੋੜਾ ਬਰੀਫ ਕਰ ਦਿਓ।
ਸਰ, ਇਹ ਮੈਟਰ ਕਿੱਥੇ ਦਾ ਸੀਗਾ? ਜਮਾਲ ਪਠਾਣੇ ਦੀ ਦਰਖਾਸਤ ਹੈ, ਇਹਨਾਂ ਦਾ ਮੈਟਰ ਉੱਥੇ ਹੀ ਹੈ।
ਸਰ, ਹੁਣ ਇਹਨਾਂ ਨੂੰ ਕਿੱਥੇ ਭੇਜ ਰਹੇ ਹੋ?
ਉੱਥੇ ਥਾਂ ਜਮਾਲ ਪਠਾਣੇ ਚੱਲੇ ਨੇ ਇਹ ਕੰਪਲੇਂਟ ਆਪਣੀ ਲੈ ਕੇ।
5 ਨੰਬਰ ਥਾਣੇ ਚੱਲੇ ਜੀ। ਠੀਕ ਹੈ।